ਲਓ ਜੀ, ਦਸ ਤਰੀਕ ਅੱਜ ਜਨਵਰੀ ਦਸ ਹੈ ਜੀ, ਤੇ ਸੈਂਟਰ ਸਰਕਾਰ ਦਾ ਮੋਦੀ ਇੱਧਰ ਪਿਆ ਗਾ, ਹਜੇ ਤਾਂ ਜਿਉਂਦਾ। ਵੀ ਕੀ ਕਾਰਨ ਆ, ਪੁੱਛਦੇ ਆ ਆਪਾਂ ਪ੍ਰਧਾਨ ਜੀ ਨੂੰ। ਪੁਤਲਾ ਫੂਕ ਰਹੇ ਨੇ ਪਿੰਡ ਜੱਜਲ ਦੇ ਕਿਸਾਨ, ਮਜ਼ਦੂਰ, ਦੁਕਾਨਦਾਰ ਸਾਰੇ ਭੈਣ ਭਰਾ ਇਕੱਠੇ ਐ, ਤੇ ਮੇਰੀਆਂ ਮਾਤਾ ਵੀ ਆਈਆਂ ਗਾ। ਤੇ ਲਾਭ ਸਿੰਘ ਪ੍ਰਧਾਨ ਨੂੰ ਪੁੱਛਦੇ ਆ ਕੀ ਕਾਰਨ ਹੈ। ਪ੍ਰਧਾਨ ਜੀ, ਕੀ ਕਰ ਰਹੇ ਹੋ ਜੀ?
ਅਸੀਂ ਜੀ ਅੱਜ ਪਹਿਲਾਂ ਤਾਂ ਸਾਰੀ ਮੈਂ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੇਰੀਆਂ ਮਾਤਾਵਾਂ ਦਾ, ਭੈਣਾਂ ਦਾ, ਮੇਰੇ ਭਰਾਵਾਂ ਦਾ, ਕਿਸਾਨ ਭਰਾਵਾਂ ਦਾ, ਮਜ਼ਦੂਰਾਂ ਦਾ। ਸਾਨੂੰ ਕਾਲ ਆਈ ਸੀ ਖਨੌਰੀ ਬਾਰਡਰ ਤੋਂ, ਆਪਣੇ ਸਾਰੇ ਭਾਰਤ ਦੇ ਵਿੱਚ ਮੋਦੀ ਸਰਕਾਰ ਦੇ ਪੂਤਲੇ ਫੂਕਣੇ ਆਪਾਂ, ਜੋ ਕਿ ਆਪਾਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਆਪਣੇ ਆਗੂ ਕਿਸਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਅੱਜ ਛਿਆਲੀ ਦਿਨ ਹੋ ਗਏ ਬੈਠਿਆਂ ਨੂੰ ਭੁੱਖ ਹੜਤਾਲ ਤੇ। ਤੇ ਜਿਹੜੀ ਸਰਕਾਰ ਹੈ ਗੁੰਗੀ ਬੋਲੀ, ਇਹ ਕੋਈ ਸੁਣ ਨਹੀਂ ਰਹੀ ਕਿਸਾਨਾਂ ਦੀ ਗੱਲ, ਨਾ ਕੋਈ ਗੱਲਬਾਤ ਕਰਨ ਨੂੰ ਤਿਆਰ ਹੈ। ਬਸ ਐਂ ਕਰ ਰੱਖਿਆ ਵੀ ਕਿਸਾਨ ਬੈਠੇ ਤਾਂ ਬੈਠੇ ਹੈ, ਪਰ ਮੋਦੀ ਸਰਕਾਰ ਨੂੰ ਇਹ ਨਹੀਂ ਹੈ ਪਤਾ ਇਹ ਵੀ ਕਿਸਾਨਾਂ ਦਾ ਹਜੂਮ ਜੇ ਮਤਲਬ ਗੁੱਸਾ ਫੁੱਟ ਖੜਿਆ ਕਿਸਾਨਾਂ ਦਾ, ਸੋਥੋਂ ਸਾਂਭੇ ਨਹੀਂ ਜਾਣੇ ਕਿਸਾਨ ਇਹ। ਹਾਂਜੀ, ਤੇ ਅਸੀਂ ਇਸ ਕਰਕੇ ਕਾਲ ਆਈ ਹੈ ਸਾਨੂੰ, ਸਾਡੀਆਂ ਹੱਕੀ ਮੰਗਾਂ ਮੰਨੀਆਂ ਹੋਈਆਂ ਮੰਗਾਂ ਸਰਕਾਰ ਨੇ ਜਿਹੜੀਆਂ ਮੰਨੀਆਂ, ਸਾਡੀ ਐਮਐਸਪੀ ਦੀ ਮੰਗ ਹੈ, ਸਾਡਾ ਕਰਜ਼ਾ ਮਾਫੀ ਦੀ ਮੰਗ ਹੈ, ਸਾਡੇ ਕਿਸਾਨ ਮਜ਼ਦੂਰ ਭਰਾਵਾਂ ਦੀ ਨਰੇਗਾ ਦੀ ਦਿਹਾੜੀ ਦੀ ਮੰਗ ਹੈ, ਇਹ ਵੀ ਨਰੇਗਾ ਦੀ ਦਿਹਾੜੀ ਵਧਾਈ ਜਾਵੇ।
ਸਹੀ।
ਨਾਲ ਮਜ਼ਦੂਰ ਵੀ ਸਾਡੇ ਨਾਲ ਹੈ, ਕਿਸਾਨ ਵੀ, ਸਾਰਾ ਮੁਲਾਜ਼ਮ ਤਬਕਾ ਸਾਡੇ ਨਾਲ ਹੈ। ਇਸ ਕਰਕੇ ਅਸੀਂ ਮੋਦੀ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ, ਇਹ ਵੀ ਜਲਦੀ ਤੋਂ ਜਲਦੀ ਸਾਡੀਆਂ ਮੰਗਾਂ ਮੰਨ ਜਾ, ਤੇ ਨਹੀਂ ਤਾਂ ਇਦੂੰ ਪਤਾ ਨਹੀਂ ਹੋਰ ਕੀ ਕੀ ਕੁਛ ਹੋਣਾ ਹੈਗਾ। ਹੋਰ ਜੀ।
ਲਓ ਜੀ, ਗੱਲ ਲਾਭ ਸਿੰਘ ਪ੍ਰਧਾਨ ਦੀ ਸਹੀ ਹੈ। ਇਹ ਇਕੱਲਾ ਕਿਸਾਨਾਂ ਦਾ ਕੰਮ ਨਹੀਂ ਹੈ, ਮਜ਼ਦੂਰਾਂ ਦਾ ਵੀ ਨਾਲ ਹੀ ਹੈ ਤੇ ਦੁਕਾਨਦਾਰਾਂ ਦਾ ਵੀ ਨਾਲ ਹੀ ਹੈ। ਹੁਣ ਇਹਨਾਂ ਦੇ ਆਪਦੇ ਵੱਡੇ ਵੱਡੇ ਗੋਦਾਮ ਖੋਲ੍ਹਦੇ ਆ, ਸਸਤੀਆਂ ਚੀਜ਼ਾਂ ਵੇਚਦੇ ਆ, ਜਿਵੇਂ ਜੀਓ ਵਾਲੇ ਸਿੰਮ ਸਸਤੇ ਸੀ, ਹੁਣ ਮਹਿੰਗੇ ਹੋ ਗਏ। ਤਾਂ ਆਪਾਂ ਨੂੰ ਏਕਾ ਕਰਨਾ ਪਊਗਾ। ਜੇ ਆਪਾਂ ਏਕਾ ਕਰਾਂਗੇ ਤਾਂ ਆਪਣੇ ਕੋਲ ਸਭ ਕੁਛ ਹੈ। ਜੇ ਆਪਾਂ ਆਪੋ ਧਾਪ ਹੋ ਗਏ ਵੀ ਆਪਾਂ ਕੀ ਲੈਣਾ, ਪੱਤੀਆਂ ਦੇਖਣ ਲੱਗ ਗਏ ਜਾਂ ਆਪਾਂ ਦੇਖਣ ਲੱਗ ਗਏ, ਧਰਮ ਦੇਖਣ ਲੱਗ ਗਏ, ਆਪਣੇ ਕੋਲ ਕੁਛ ਨਹੀਂ ਰਹਿਣਾ। ਤੇ ਹੁਣ ਆਪਾਂ ਮੇਰੀਆਂ ਮਾਤਾ ਹੋਰਾਂ ਨੂੰ ਪੁੱਛਦੇ ਆ ਕੀ ਕਹਿੰਦੇ ਨੇ।
ਮੋਦੀ ਸਰਕਾਰ ਮੁਰਦਾਬਾਦ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਸਪੀ ਦੀ ਕਾਨੂੰਨ ਲਾਗੂ ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ। ਸਾਡਾ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ
ਪੈਰਾਂ ਦੇ ਆ ਗਏ ਠੋਕ ਕੇ।
ਮੋਦੀ ਸਰਕਾਰ ਮੁਰਦਾਬਾਦ। ਮੰਨੀਆਂ ਹੋਈਆਂ ਮੰਗਾਂ ਲਾਗੂ ਕਰੋ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਮਰ ਗਿਆ, ਹਾਏ ਹਾਏ। ਆ ਕੀ ਹੁਆ ਮੋਦੀ ਮੂਆ, ਆ ਕੀ ਹੁਆ, ਆ ਕੀ ਹੁਆ। ਮੋਦੀ ਸਰਕਾਰ, ਮੋਦੀ ਸਰਕਾਰ।
ਹਾਂ,
ਆ ਕੀ ਹੁਆ ਮੋਦੀ ਮੂਆ, ਆ ਕੀ ਹੁਆ ਮੋਦੀ ਮੂਆ। ਮੋਦੀ ਮਰ ਗਿਆ, ਹਾਏ ਹਾਏ। ਦੋਨੇ ਫੋਰਮਾਂ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ।
ये क्या हुआ?
ਮੋਦੀ ਮੂਆ, ਮੋਦੀ ਮੂਆ।
ये क्या हुआ?
ਹੱਕ ਲਵਾਂਗੇ ਏਕੇ ਨਾਲ, ਹੱਕ ਲਵਾਂਗੇ ਏਕੇ ਨਾਲ। ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਮੋਦੀ ਸਰਕਾਰ ਹਾਏ ਹਾਏ,
ਹਾਏ ਹਾਏ
ਮੋਦੀ ਸਰਕਾਰ ਹਾਏ ਹਾਏ।
ਹਾਏ ਹਾਏ।
हम भारत की नारी हैं, हम भारत की नारी हैं। जो हमसे टकराएगा,
ਚੂਰ ਚੂਰ ਹੋ ਜਾਏਗਾ।
जो हमसे टकराएगा। ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ। ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਭੈਣਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਭਾਈਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਮੋਦੀ ਸਰਕਾਰ ਹਾਏ ਹਾਏ।
ਹਾਏ ਹਾਏ ਹਾਏ।
ਧੰਨਵਾਦ ਬਹੁਤ ਬਹੁਤ ਮੇਰੀਆਂ ਭੈਣਾਂ ਦਾ, ਮਾਤਾਵਾਂ ਦਾ, ਜਿਹੜੀਆਂ ਇੱਥੇ ਪਹੁੰਚ ਗਈਆਂ ਸੱਥ ਦੇ ਵਿੱਚ। ਤੇ ਦੂਜੀਆਂ ਮੇਰੀਆਂ ਮਾਤਾ ਤੇ ਭੈਣਾਂ ਨੂੰ ਪਤਾ ਨਹੀਂ ਕੀ ਹੋ ਗਿਆ, ਸੱਥ ਦੇ ਵਿੱਚ ਤਾਂ ਪਿੰਡ ਦੇ ਵਿੱਚ ਪਹੁੰਚਣਾ ਸੀ, ਇਹ ਕਿਹੜਾ ਆਪਾਂ ਬਾਰਡਰ ਤੇ ਜਾਣਾ ਸੀਗਾ ਜਾਂ ਕੋਈ ਤਲਵੰਡੀ ਸਾਬੋ ਜਾਣਾ ਸੀ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਪਿੰਡ ਵਾਲਿਆਂ ਦਾ।
ਹਾਂ ਸੱਚ, ਇੱਕੋ ਬੋਲਦੀ ਜਗਤਾਰ, ਐਦੂ ਬਾਅਦ ਨਾ ਹੁਣ ਦੋ ਵਜੇ ਕਚਹਿਰੀਆਂ 'ਚ ਪੁਤਲਾ ਫੂਕਣਾ ਵੀ ਇੱਕ ਇੱਕ ਵਜੇ ਵੱਧ ਤੋਂ ਵੱਧ ਪਹੁੰਚੋ ਜਿੰਨੇ ਪਹੁੰਚ ਸਕਦੇ।
ਹਾਂਜੀ, ਹੁਣ ਆਪਣੇ ਭਰਾ ਜਿੰਨੇ ਵੀ ਹੈਗੇ ਆ ਨਾ, ਇੱਕ ਵਜੇ ਆਪਣਾ ਤਲਵੰਡੀ ਸਾਬੋ ਜਾਣਾ ਹੈ, ਕਚਹਿਰੀਆਂ ਦੇ ਵਿੱਚ ਜਾਣਾ ਹੈ ਤਹਿਸੀਲ 'ਚ, ਤੇ ਉੱਥੇ ਸਾਰੇ ਪਹੁੰਚ ਜਿਓ।
ਐ ਵੀ ਆਪੋ ਆਪਣੇ ਸਾਧਨਾਂ ਤੇ ਜਾ ਸਕਦੇ ਜੀ।
ਉੱਥੇ ਵੀ ਆਪਾਂ ਸਾਰਾ ਬਲਾਕ ਕੰਨੋਂ ਇਕੱਠੇ ਹੋਏ ਆ ਸਾਰੇ ਕਿਸਾਨ ਭਰਾ ਜਿੰਨੇ ਵੀ ਆ, ਉੱਥੇ ਵੀ ਆਪਾਂ ਪੁਤਲਾ ਫੂਕਣਾ। ਤੇ ਹੁਣ ਪਿੰਡਾਂ ਦੇ ਵਿੱਚ ਆਪਣਾ ਪੁਤਲਾ ਫੂਕਿਆ ਗਿਆ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਉਰੇ ਆ ਜਾ ਵੀਰੇ।
ਕੁੜੇ ਸੂਰਾਣੇ ਤਰ ਗਿਆ ਦਾਤ ਕੁੜੇ, ਮੋਦੀ ਮਰ ਗਿਆ ਰਾਤ ਕੁੜੇ, ਸੂਰਾਣੇ ਤਰ ਗਿਆ ਦਾਤ ਕੁੜੇ, ਮੋਦੀ ਮਰ ਗਿਆ ਜਾਣ ਕੇ ਚਿੱਟਾ ਕੱਪੜਾ ਤਾਣ ਕੇ, ਮੋਦੀ ਮਰ ਗਿਆ ਜਾਣ ਕੇ ਚਿੱਟਾ ਕੱਪੜਾ ਤਾਣ ਕੇ।
ਮੋਦੀ ਮਰ ਗਿਆ ਹਾਏ ਹਾਏ, ਮੋਦੀ
ਮੋਦੀ ਮਰ ਗਿਆ ਹਾਏ ਹਾਏ, ਮੋਦੀ ਮਰ ਗਿਆ
ਬੱਚਿਆਂ ਨੂੰ ਕਰਦੇ ਕੋੜ ਕੇ, ਜੱਦੀ ਮਰ ਗਿਆ ਬੱਚਿਆਂ ਨੂੰ ਸੜਕਾਂ
ਤੇ ਰੋਲ ਕੇ, ਹਾਏ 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 ਹਾਏ।
ਪਾ ਦੋ ਪਾ ਦੋ ਪਾ ਦੋ ਪਾਓ ਪਾਓ।
ਭੁੱਖਾ ਸਾਡਾ ਕਿਸਾਨ ਬੈਠਾ, ਕੀੜੇ ਪੈਣ
ਪੈਣਗੇ ਮੋਦੀਆ ਤੇਰੇ,
ਭੁੱਖਾ ਸਾਡਾ ਕਿਸਾਨ ਬੈਠਾ।
ਖਾਓ ਤੁਸੀਂ ਬਾਬੇ।